ਕਿੱਦਾਂ ਕਰਨਾ ਤਾਂ ਛੋਟੀ ਬੱਚੀ ਦੇ ਦੇਣਾ ਮੈਂ ਬਸ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ।
ਇਹਦੇ ਨਾਲ ਕਿੱਦਾਂ ਕਰਨਾ?
ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਟਾਰੋਂ, ਜਿਲ੍ਹਾ ਨਵਾਂਸ਼ਹਿਰ, ਤਹਿਸੀਲ ਵੀ ਨਵਾਂਸ਼ਹਿਰ ਹੀ ਆ।
ਕਿੱਦਾਂ ਕਰਨੀ ਤੂੰ ਇਹ ਦੱਸ ਦੇ, ਇਹਦਾ ਦੱਸ ਦੇ
ਅੱਜ ਦੀ ਵੀਡੀਓ ਦੋਸਤੋ ਤਾਜ਼ੀ ਸੂਈ jersey ਵੱਛੀ ਦਿਖਾਊਂਗਾ।
ਹਾਂ, ਤੈਨੂੰ ਉਹ ਦੇ ਦੇਣਾ, ਨਾ ਦੇਣੇ ਚਾਹੇ ਦੇ ਦੇਣਾ।
ਇਨਫੋਰਮੇਸ਼ਨ ਸਾਰੀ ਬਾਈ ਜੀ ਹੁਣਾਂ ਤੋਂ ਲੈ ਲਾਂਗੇ। ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ।
ਚੱਲ ਕੋਈ
ਆਓ ਕਰਦੇ ਹਾਂ ਬਾਈ ਨਾਲ ਗੱਲਬਾਤ, ਨਾਲੇ ਲੈ ਕੇ ਦਿੰਦੇ ਤੁਹਾਨੂੰ ਪ੍ਰੋਪਰ ਸਾਰੀ ਇਨਫੋਰਮੇਸ਼ਨ।
ਹੁਣ ਤੂੰ ਤਾਂ ਕਰ ਰਹਿ ਦੇ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਉਦੋਂ ਮੈਂ ਤੇਰਾ 25 ਕਹਿ ਤੂੰ ਮੰਨਿਆ ਨਹੀਂ ਹੈ।
ਨਾਮ ਦੱਸੀ ਵੀਰ ਆਪਣਾ।
ਜਸਵੀਰ ਸਿੰਘ ਜੀ।
ਠੀਕ ਆ। ਆਪਣਾ ਵਪਾਰ ਦਾ ਕੰਮ ਆ ਜੀ?
ਉਸ ਟਾਈਮ ਨਹੀਂ ਮੰਨਿਆ ਤੂੰ।
ਹਾਂਜੀ ਹਾਂਜੀ, ਵਪਾਰ।
ਆਪਣੇ ਕੋਲੇ ਜਰਸੀਆਂ ਹੀ ਆਉਂਦੀਆਂ ਕਿ ਮੱਝਾਂ ਵੀ ਲਿਆਉਂਦੇ ਆ ਜੀ?
ਹੁਣ ਤਾਂ ਨੌਵੇਂ ਚ ਵੜ ਗਈ ਉਹ
ਨਹੀਂ, ਮੈਂ ਇਕੱਲਾ ਜੀ ਬਹਿੜੀਆਂ ਦਾ ਕਰਦਾ ਜੀ, ਗਾਈਆਂ ਦਾ ਜੀ।
ਘਰ ਦੀ ਬੱਚੀ ਆ।
ਠੀਕ ਆ। ਕਿੰਨਾ ਕੁ ਸਮਾਂ ਹੋ ਗਿਆ ਵਪਾਰ ਕਰਦੇ ਨੂੰ ਜੀ?
ਮੈਨੂੰ ਹੋ ਗਿਆ ਜੀ 5 ਕੁ ਸਾਲ ਹੋ ਗਏ।
ਨੌਵੇਂ ਚ ਵੜ ਗਏ ਜੀ।
ਠੀਕ ਆ ਜੀ।
14 ਤਰੀਕ ਆ, 14 ਕੱਲ ਦੀ 14
ਰੂਟੀਨ 'ਚ ਚੰਗੀਆਂ ਵਹਿੜਾਂ ਆਉਂਦੀਆਂ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਵਧੀਆ ਲਿਆਈ ਤਾਂ ਵਧੀਆ ਹੀ ਹੈ ਜੀ।
ਆ, ਕੱਲ ਦੀ ਨੌਵੇਂ ਚ ਵੜ ਗਈ ਜੀ।
ਠੀਕ ਆ ਜੀ। ਤੇ ਇੱਕ ਨੰਬਰ ਜਿਹੜੀ ਵੱਛੀ ਆਪਣੇ ਕੋਲ ਕਿੰਨਵਾਂ ਸੂਆ ਜੀ?
ਇਹ ਪਹਿਲੇ ਸੂਆ ਜੀ, ਦੋ ਦੰਦ ਆ ਬੱਚੀ।
ਉਹ ਤਾਂ ਹੁਣ ਸਵਾ ਕੇ ਦੇਵਾਂਗੇ ਇਹਨੂੰ,
ਠੀਕ ਆ। ਕਿੰਨਾ ਸਮਾਂ ਸੂਈ ਨੂੰ ਹੋ ਗਿਆ ਜੀ?
ਇਹ ਅੱਜ ਤੀਆ ਦਿਨ ਹੋ ਜੀ।
ਬੜਾ ਮੁੱਲ ਆ ਗਿਆ।
ਤੀਜਾ ਦਿਨ ਹੋ ਗਿਆ ਸੂਈ ਨੂੰ। ਤੇ ਕਿੰਨਾ ਕੁ ਬੋਲਾ ਤਿਆਰ ਹੋਊਗਾ ਜੀ?
ਹਾਂਜੀ ਹਾਂਜੀ। ਇਹਦੇ ਥੱਲੇ ਜੀ 10-11 ਕਿਲੋ ਬੋਲਾ ਤਿਆਰ ਹੋ ਜੀ।
ਹਾਂ,
ਠੀਕ ਆ। ਬੱਚਾ ਕੀ ਦੇਗੀ ਜੀ?
ਮਗਰ ਬੱਚਾ ਹੈ ਜੀ।
ਠੀਕ ਆ। ਦੁੱਧ ਪਤਾ ਕਿੰਨਾ ਚਵਾ ਜੂ ਜੀ?
ਇਹ ਉਹ ਜੀ ਉਹੀ 14 ਕੁ ਲੀਟਰ ਚਵਾ ਜੂ ਜੀ।
ਉਹ ਪਤਾ ਹੁਣ ਦਵਾ ਨਹੀਂ ਚੱਕਦੇ ਬੰਦੇ।
ਠੀਕ ਆ। ਹਾਂਜੀ ਦੋਸਤੋ, ਪਹਿਲਾ ਸੂਆ ਵੱਛੀ ਸੂਈ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 3 ਦਿਨ ਸੂਈ ਨੂੰ ਸਮਾਂ ਹੋ ਗਿਆ ਤੇ 10-11 ਕਿਲੋ ਬੋਲਾ ਬਾਈ ਜੀ ਹੁਣੇ ਕਹਿੰਦੇ ਤਿਆਰ ਆ।
ਕੋਈ ਨਾ ਕੋਈ ਨਾ, ਤੇਰਾ ਹੇਲਾ ਹੀ ਮੈਂ ਕੰਮ ਕਰਾ ਲੈਣਾ ਤੇਰਾ, ਚੁਆਈ ਟਾਈਮ ਦੀ ਕਰਾ ਲਿਆ ਕਰੇ।
ਮੂੰਹ ਤੋਂ ਦੋ ਦੰਦ ਆ। ਦੁੱਧ ਬਾਈ ਜੀ ਹੁਣੇ ਕਹਿੰਦੇ 14-15 ਕਿਲੋ ਵੱਛੀ ਬੜੇ ਆਰਾਮ ਨਾਲ ਚਵਾ ਜੂ। ਥਣ ਸੋਹਣੇ ਦੋਸਤੋ, ਹੱਥੀ ਚੁਆਈ ਵਾਲੇ, ਫੋਰ ਚੰਗ ਭੋਰਾ ਵੀ ਨਹੀਂ।
ਇਹ ਸਾਲਾ ਕੰਮ ਨਹੀਂ ਚੱਲਦਾ। ਹੁਣ ਜੇ ਅਸੀਂ ਫਸਲ ਲਈਏ ਫੇਰ ਅਸੀਂ ਕੰਮ ਕਰਦੇ ਆ।
ਚਾਰਾਂ ਥਣਾਂ ਦਾ ਸੇਮ ਹੀ ਸਾਈਜ਼, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ।
ਇਹ ਦੁਬਾਰਾ ਮੀਨ ਆ, ਇੱਕ ਪਸ਼ੂ ਰੁਪਈਆ 2-4000 ਦਾ ਹੋ ਜਾਂਦਾ, ਇਹ ਘਰ ਦਾ ਹੋ
ਬੱਚਾ ਮਗਰ ਵੱਛਾ। ਰੇਟ ਆਪਾਂ ਬਾਈ ਜੀ ਹੁਣਾਂ ਤੋਂ ਕਨਫਰਮ ਕਰ ਲੈਂਦੇ ਆ। ਰੇਟ ਕੀ ਕਰਦੇ ਆ ਜੀ?
ਹਾਂ।
ਰੇਟ ਇਹਦਾ ਜੀ 40,000।
40,000 ਰੁਪਈਆ। ਕਿੰਨੇ ਦੇ ਦੋਗੇ?
ਹਾਂਜੀ।
ਅੱਛਾ
ਇਹ ਐਂਡ 35 ਤੱਕ ਛੱਡ ਦਿਆਂਗੇ ਜੀ।
ਅੱਛਾ ਅੱਛਾ।
35 ਦੇ ਦੋਗੇ।
ਹਾਂਜੀ ਹਾਂਜੀ।
ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਇਹ 98143 ਜੀ, 40748।
ਚਾ ਕੋਈ ਨਾ, ਤੇਰਾ ਇਹਦਾ ਹੀ ਕਰਾ ਦੇ।
ਦੁਬਾਰਾ ਫਿਰ ਦੱਸ ਦਿਓ ਜੀ।
ਹਾਂਜੀ, 9814340748।
ਠੀਕ ਆ, ਧੰਨਵਾਦ ਜੀ।
ਸਮਝ ਗਿਆ, ਸਮਝ।
Okay, thank you.